ਹੋਏ ਨੇ। ਉਹਨਾਂ ਤੈਨੂੰ ਲੁੱਟ ਲੈਣਾ ਜਿਹੜੇ ਆਪਣੇ ਬਣਾਏ ਹੋਏ ਨੇ। ਉਹ ਕਾਲੇ ਕੱਪੜੇ ਪਾਏ ਹੋਏ ਨੇ। ਓਏ ਅੱਜ ਇਸ ਵਿਹੜੇ ਵਿੱਚ ਉਹ ਬੜੇ ਫਕਰ ਆਏ ਹੋਏ ਨੇ। ਬੈਠਾ ਹੋਵੇ ਜੇ ਸਾਹਮਣੇ ਐਨ ਮੁਰਸ਼ਿਦ, ਤੇ ਮੈਂ ਆਪਣੀ ਗਰਦਨ ਉਠਾ ਨਹੀਂ ਸਕਦਾ। ਹੁੰਦੀ ਮਿਹਰਬਾਨ ਜੇ ਨਾ ਸਰਸਵਤੀ, ਤੇ ਮੈਂ ਕਦੇ ਗਾ ਨਹੀਂ ਸਕਦਾ। ਉਹ ਬਖਸ਼ੀ ਹੁੰਦੀ ਨਾ ਤਾਕਤ ਮੇਰੇ ਪੈਰਾਂ ਨੂੰ, ਤੇ ਤੇਰੇ ਦਰ ਤੇ ਚੱਲ ਕੇ ਆ ਨਹੀਂ ਸਕਦਾ। ਹੋ ਮਿਲੀਆਂ ਦਰ ਤੇਰੇ ਤੋਂ ਖੁਸ਼ੀਆਂ ਬੇਸ਼ੁਮਾਰ ਸਾਈਆਂ, ਤੇ ਤੇਰਾ ਦਰ ਛੱਡ ਹੋਰ ਦਰ ਜਾ ਨਹੀਂ ਸਕਦਾ।